ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੈ ਦੁਖ ਗਵਾਏ ਜੀਉ। ਬਿਗਨ ਬਿਨਾਸਣ ਸਭ ਦੁਖ ਨਾਸਣ, ਗੁਰ ਚਰਣੀ ਮਨ ਲਾਗਾ। ਗੁਣ ਗਾਵਤ ਅਚੁਤ ਅਬਿਨਾਸੀ, ਅਨਦਿਨ ਹਰ ਰੰਗ ਜਾਗਾ। ਸੋਰਠ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵਹੁ। ਇਹ ਭੀਤਰ ਤੇ ਇਨ ਕੋ ਡਾਰਹੁ, ਆਪਨ ਨਿਕਟ ਬੁਲਾਵਹੁ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵਹੁ। ਇਹ ਭੀਤਰ ਤੇ ਇਨ ਕੋ ਡਾਰਹੁ, ਆਪਨ ਨਿਕਟ ਬੁਲਾਵਹੁ। ਆਪਣੀ ਬਿਧ ਆਪ ਜਨਾਵਹੁ, ਹਰ ਜਨ ਮੰਗਲ ਗਾਵਹੁ। ਰਹਾਉ। ਬਿਸਰ ਨਾਹੀ ਕਬਹੂ ਹੀਏ, ਤੇ ਬਿਧਾ ਮਨ ਮੈਂ ਪਾਵਹੁ। ਗੁਰ ਪੂਰਾ ਭੇਟਿਓ ਬੜ ਭਾਗੀ, ਜਨ ਨਾਨਕ ਕਤਹਿ ਨਾ ਧਾਵਹੁ। ਬਿਸਰ ਨਾਹੀ ਕਬਹੂ ਹੀਐ, ਤੇ ਬਿਧਾ ਮਨ ਮੈਂ ਪਾਵਹੁ। ਗੁਰ ਪੂਰਾ ਭੇਟਿਓ ਬੜ ਭਾਗੀ, ਜਨ ਨਾਨਕ ਕਤਹਿ ਨਾ ਧਾਵਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।